ਮਿੱਤਰੋ, ਇਹਨਾਂ ਹੜ੍ਹਾਂ ਨੇ ਇੱਕ ਗੱਲ ਤਾਂ ਸਿੱਧ ਕਰਤੀ ਵੀ ਮਿੱਤਰਾ, ਜਿੰਨਾ ਮਰਜ਼ੀ ਤੇਰੇ ਕੋਲ ਕਰੋੜਾਂ ਰੁਪਈਆ ਹੋਵੇ, ਪਰ ਜੇਕਰ ਮੈਂ ਆਪਦੀ ਆਈ ਤੇ ਆ ਗਿਆ ਤੇ ਤੈਨੂੰ ਮੈਂ ਮੰਗਣ ਲਾ ਦੂੰ। ਅੱਜ ਦੀ ਡੇਟ ਦੇ ਵਿੱਚ ਵੀਹ ਵੀਹ ਤੋਂ ਲੈ ਕੇ ਤੀਹ ਤੀਹ ਕਿੱਲਿਆਂ ਵਾਲੇ ਮੰਗਣ ਤੇ ਮਜਬੂਰ ਹੋਏ ਖੜ੍ਹੇ ਨੇ। ਕਈ ਸ਼ਰਮ ਦੇ ਮਾਰੇ ਮੰਗਦੇ ਨਹੀਂ। ਕਈ ਕਹਿੰਦੇ ਆ ਵੀ ਅਸੀਂ ਜ਼ਿਮੀਂਦਾਰ ਹਾਂ, ਕਈਆਂ ਦੇ ਧੌਣ 'ਚ ਹਜੇ ਵੀ ਕਿੱਲਾ ਹੈਗਾ ਵੀ ਯਾਰ ਕਿਉਂ ਮੰਗੀਏ ਯਾਰ, ਵੇਖੀ ਜਾਏਗੀ, ਕੁਛ ਨਹੀਂ ਹੁੰਦਾ, ਕਿੱਲਾ ਵੇਚ ਕੇ ਪੈਸੇ ਲਾ ਦਾਂਗੇ, ਪਰ ਕਿਸੇ ਦੇ ਅੱਗੇ ਹੱਥ ਨਹੀਂ ਅੱਡਣੇ, ਜੋ ਕਿ ਸੋਚ ਬਹੁਤ ਚੰਗੀ ਆ। ਪਰ ਮਿੱਤਰੋ, ਆਪਾਂ ਨੂੰ ਮਦਦ ਕਰਨੀ ਚਾਹੀਦੀ ਆ। ਹਾਂ, ਡੁੱਬਿਆਂ ਨੂੰ ਆਪਾਂ ਰਜਾਤਾ, ਪਰ ਹੁਣ ਟਾਈਮ ਆ ਸੁੱਕਿਆਂ ਨੂੰ ਬਚਾਉਣ ਦਾ। ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਵੀ ਹੁਣ ਤਾਂ ਪਾਣੀ ਹੈਗਾ, ਤੁਸੀਂ ਸੇਵਾ ਕਰ ਦੋਗੇ, ਵੱਧ ਵੱਧ ਕੇ ਚਾਰਾ ਲੈ ਕੇ ਆਉਂਗੇ, ਪਰ ਜਦੋਂ ਪਾਣੀ ਉਤਰਿਆ ਅਸਲ ਸੇਵਾ ਤਾਂ ਤੁਹਾਡੀ ਉਦੋਂ ਲੱਗਣੀ ਆ। ਇਸ ਵੀਰ ਦਾ ਕਹਿਣਾ ਵੀ ਮੱਲੀ, ਜਾਂ ਤਾਂ ਝੋਨਾ ਜਮਾਂ ਹੀ ਗਲ ਜਾਂਦਾ ਤੇ ਜਾਂ ਜਮਾਂ ਹੀ ਨਾ ਗਲਦਾ। ਮੈਂ ਕਿਹਾ ਕਿਉਂ? ਕਹਿੰਦਾ ਹੁਣ ਕੀ ਫਾਇਦਾ, ਹੁਣ ਅੱਧ ਵਿਚਾਲੇ ਜੇ ਛੱਡਤਾ ਇਹਨੇ ਕੰਮ, ਸਾਡੇ ਤਾਂ ਗਰੀਬਾਂ ਦੇ ਕਿਸੇ ਨੇ ਰੀਪਰ ਵੀ ਨਹੀਂ ਮਾਰਨ ਆਉਣਾ, ਇਹ ਤੋਂ ਚੰਗਾ ਤਾਂ ਕੋਈ ਦਸ ਦਿਨ ਪਾਣੀ ਹੋਰ ਖੜ੍ਹਾ ਰਹਿੰਦਾ ਤੇ ਐਨ ਗਲ ਜਾਂਦਾ, ਕਿਤੇ ਰੂਟਾਵੇਟਰ ਮਾਰ ਕੇ ਅਸੀਂ ਕਣਕ ਤਾਂ ਬੀਜ ਲੈਂਦੇ, ਸੁਪਰ ਸੀਡਰ ਮਾਰ ਕੇ ਅਸੀਂ ਕਣਕ ਤਾਂ ਬੀਜ ਲੈਂਦੇ। ਪਰ ਕਹਿੰਦਾ ਹੁਣ ਕਿਸੇ ਨੇ ਰੀਪਰ ਵੀ ਨਹੀਂ ਮਾਰਨਾ ਤੇ ਨਾ ਹੀ ਇਹਨੂੰ ਚੰਗੀ ਤਰ੍ਹਾਂ ਅੱਗ ਲੱਗੇ। ਐਸ ਜ਼ਿਮੀਂਦਾਰ ਦਾ ਹੌਸਲਾ ਵੇਖ ਤੂੰ, ਦਸ ਬਾਰਾਂ ਕਿੱਲੇ ਜ਼ਮੀਨ ਦਰਿਆ ਵੱਢ ਕੇ ਲੈ ਗਿਆ, ਫਿਰ ਵੀ ਕਹਿੰਦਾ ਕੋਈ ਗੱਲ ਨਹੀਂ, ਚੱਲ ਹੁਣ ਤਾਂ ਕੁਛ ਨਹੀਂ, ਜਿਹੜਾ ਹੈਗੇ ਆ ਮੈਂ ਚਾਰ ਪਸ਼ੂਆਂ ਨੂੰ ਪੱਠੇ ਤਾਂ ਪਾਲਾਂ ਵੱਢ ਕੇ ਝੋਨੇ ਦੇ। ਇੱਧਰ ਵੇਖ ਲਓ ਸੁਲਤਾਨਪੁਰ ਲੋਧੀ ਪਿੰਡ ਭੈਣੀ ਕਾਦਰ ਬਖਸ਼ ਦੇ ਵਿੱਚ ਪੰਜ ਪੰਜ ਫੁੱਟ ਰੇਤਾ ਚੜ੍ਹਾਤੀ ਆ। ਇੱਧਰ ਵੇਖ ਜ਼ਿਮੀਂਦਾਰ ਦਾ ਜੇਰਾ, ਜਿਹੜਾ ਸੁਬਾਹ ਉੱਠ ਕੇ ਗੇੜਾ ਮਾਰਨ ਆਇਆ। ਯਾਰ ਮੈਂ ਮੇਰਾ ਖੇਤ ਇੱਦਾਂ ਦਾ ਹੋਵੇ ਤਾਂ ਮੈਨੂੰ ਤਾਂ ਆਣ ਕੇ ਗਸ਼ ਪੈ ਜੇ ਯਾਰ। ਵੇਖ ਤੂੰ ਖੇਤ ਗੇੜਾ ਮਾਰਨ ਆਇਆ, ਪੰਜਾਹ ਸੱਠ ਕਿੱਲਿਆਂ ਦਾ ਮਾਲਕ ਆ, ਦੇਖੋ ਵਿੱਚ ਕੁਛ ਠੇਕੇ 'ਤੇ ਆ, ਕੁਛ ਆਪਦੀ ਆ, ਗੇੜਾ ਮਾਰਨ ਆਇਆ ਟਰੈਕਟਰ 'ਤੇ ਸਪੈਸ਼ਲ। ਤੇ ਇਹਨਾਂ ਦੇ ਵੀ ਹਾਲਾਤ ਵੇਖ ਲਓ, ਜਿੱਥੇ ਰੇਤਾ ਨਹੀਂ ਚੀਪ ਚੜ੍ਹੀ ਪਈ ਆ। ਦੱਸ ਇਹ ਚੀਪ ਵੇਚਣਗੇ? ਰੇਤਾ ਤਾਂ ਚੱਲ ਵੇਚ ਲਓਗੇ ਤੁਸੀਂ, ਆ ਚੀਪ ਨੂੰ ਕਿਵੇਂ ਵੇਚੋਗੇ, ਇਹਨੂੰ ਕੱਢੋਗੇ ਕਿਵੇਂ, ਕੌਣ ਇਹਨੂੰ ਖਰੀਦੂਗਾ ਯਾਰ? ਸਰਕਾਰਾਂ ਨੇ ਅਨਾਉਂਸ ਤਾਂ ਕਰਤਾ, ਪਰ ਬਹੁਤ ਵਧੀਆ ਕੀਤਾ, ਪਰ ਆ ਚੀਪ ਦਾ ਵੀ ਕੀ ਹੱਲ ਹੈ। ਹੁਣ ਤੁਹਾਡਾ ਟਾਈਮ ਆ, ਮੈਂ ਤੁਹਾਨੂੰ ਕਿਹਾ ਸੀ ਨਾ, ਹੁਣ ਭੇਜੋ ਟਰੈਕਟਰ, ਹੁਣ ਭੇਜੋ ਡੀਜ਼ਲ, ਹੁਣ ਭੇਜੋ ਕਣਕਾਂ, ਹੁਣ ਭੇਜੋ ਸੁਪਰ ਸੀਡਰ, ਹੁਣ ਭੇਜੋ ਟਰਾਲੇ, ਹੁਣ ਭੇਜੋ ਜੇਸੀਬੀਆਂ, ਹੁਣ ਭੇਜੋ ਲੰਗਰ, ਹੁਣ ਭੇਜੋ ਰਾਸ਼ਨ, ਹੁਣ ਭੇਜੋ ਪੈਸਾ, ਹੁਣ ਕਰੋ ਦਾਨ ਜੇ ਪੰਜਾਬ ਨੂੰ ਬਚਾਉਣਾ ਤਾਂ। ਸਰਕਾਰਾਂ ਨੇ ਆਪਦਾ ਜ਼ੋਰ ਲਾਉਣਾ ਸੀ ਜਿਹੜਾ ਲਾ ਤਾ ਆਹ ਤਾਂ ਕਈ ਤਾਂ ਮੇਰੇ ਵਰਗੇ ਟੱਕਰ ਪਏ ਨੇ ਡੀਜ਼ਲ ਪਾ ਕੇ। ਹੌਸਲਾ ਵੈਸੇ ਮਾਝੇ ਵਾਲੇ ਹਾਰਦੇ ਨਹੀਂ, ਕੱਢੀ ਤੁਰੇ ਆਉਂਦੇ ਨੇ ਚੀਪ, ਕਰੀ ਜਾਂਦੇ ਨੇ ਸੜਕਾਂ ਸਾਫ਼, ਮੁੜ ਬਸੇਵਾ ਕਰਨ ਦੀ ਕੋਸ਼ਿਸ਼ ਚੱਲ ਰਹੀ ਹੈ, ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜੀ ਮੁਸੀਬਤ ਆਈ ਹੈ ਕਿਤੇ ਨਾ ਕਿਤੇ ਟਲ ਜਾਣੀ, ਪਰ ਤਿੰਨਾਂ ਸਾਲਾਂ ਦੇ ਵਿੱਚ ਦੋ ਵਾਰ ਆ ਜਾਣੀ, ਪੱਲੇ ਕੱਖ ਨਹੀਂ ਰਹਿੰਦਾ। ਆਹ ਵੇਖ ਲਓ ਤੁਸੀਂ, ਇਸ ਝੋਨੇ ਦੇ ਵਿੱਚ ਤਾਂ ਐਨ ਮੋਟੀ ਰੇਤਾ ਛੱਡ ਕੇ ਗਿਆ। ਦੱਸ ਹੁਣ ਇਹਨੂੰ ਕਿਵੇਂ ਭਰੂਗਾ ਤੇ ਕਿਵੇਂ ਝੋਨਾ ਕੱਢੂਗਾ ਤੇ ਕਿਵੇਂ ਵੇਚੂਗਾ, ਹੈ ਨਾ? ਜਿੱਥੇ ਛੱਡਣੀ ਸੀ ਉੱਥੇ ਛੱਡੀ ਨਹੀਂ, ਜਿੱਥੇ ਨਹੀਂ ਛੱਡਣੀ ਸੀ ਉੱਥੇ ਛੱਡ ਗਿਆ। ਦੇਖੋ ਇਹਨਾਂ ਦਾ ਵੀ ਹਾਲ ਵੇਖ ਲਓ ਯਾਰ, ਘਰਾਂ ਦੇ ਵਿੱਚੋਂ ਮਿੱਟੀ ਬਾਕਟਾਂ ਨਾਲ ਕੱਢ ਹੀ ਰਹੇ ਨੇ। ਕਿੰਨੇ ਦਿਨ ਹੋ ਗਏ, ਕਹਿੰਦੇ ਚਾਰ ਚਾਰ ਦਿਨ ਹੋ ਗਏ ਸਾਨੂੰ ਬਾਈ ਲੱਗਿਆ ਨੂੰ, ਹਜੇ ਤੱਕ ਸਾਡੇ ਤੋਂ ਕਮਰੇ 'ਚੋਂ ਮਿੱਟੀ ਨਹੀਂ ਨਿਕਲੀ ਹੈਂ। ਤੇ ਇਹੋ ਜਿਹੇ ਹਾਲਾਤ ਬਣੇ ਪਏ ਨੇ।
ਤੇ ਕਈਆਂ ਦੇ ਵਿਆਹ, ਕਿਸੇ ਨੇ ਧੀ ਦਾ ਵਿਆਹ ਕਰਨਾ ਸੀ, ਕਿਸੇ ਨੇ ਪੁੱਤ ਦਾ ਕਰਨਾ ਸੀ, ਡਿਲੇ ਹੋ ਗਏ, ਪੈਲਸ ਬੁੱਕ ਕੀਤੇ ਰਹਿ ਗਏ ਬਾਈ ਜੀ। ਕੀ ਕਰੀਏ, ਕਿੱਥੋਂ ਦੇਣਗੇ ਪੈਸੇ ਉਹਨਾਂ ਨੂੰ? ਸਾਈਆਂ ਵੀ ਵਾਪਸ ਨਹੀਂ ਕੀਤੀਆਂ ਉਹਨਾਂ ਨੇ। ਇਹੋ ਜਿਹੇ ਹਾਲਾਤ ਹੋਏ ਪਏ ਨੇ। ਤਾਂ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੁਣ ਤੁਹਾਡਾ ਟਾਈਮ ਆ ਸੇਵਾ ਕਰਨ ਦਾ, ਪਹੁੰਚ ਜਾਓ ਯਾਰ। ਜਿਨ੍ਹਾਂ ਨੇ ਪਿੰਡ ਗੋਦ ਲਏ ਨੇ, ਜਿਨ੍ਹਾਂ ਨੇ ਅਨਾਉਂਸਮੈਂਟ ਕੀਤੀਆਂ ਨੇ ਵੀ ਅਸੀਂ ਪੰਜ ਕਰੋੜ ਲਾ ਦਾਂਗੇ, ਦਸ ਕਰੋੜ ਲਾ ਦਾਂਗੇ, ਮੇਰਾ ਵੀਰ ਹੁਣ ਜਾ ਕੇ ਵਿਚਰੋ। ਤਿੰਨ ਤੋਂ ਚਾਰ ਕਿੱਲਿਆਂ ਵਾਲੇ ਨੂੰ ਟਰੈਕਟਰ ਦੀ ਲੋੜ ਆ। ਜਿਨ੍ਹਾਂ ਕੋਲੇ ਟਰੈਕਟਰ ਹੈਗੇ ਉਹਨਾਂ ਨੂੰ ਟਰੈਕਟਰ ਦੇਣ ਦੀ ਲੋੜ ਨਹੀਂ। ਤਿੰਨ ਤੋਂ ਲੈ ਕੇ ਪੰਜ ਕਿੱਲਿਆਂ ਵਾਲੇ ਤੱਕ ਨੂੰ ਟਰੈਕਟਰ ਵੰਡੋ। ਬਹੁਤ ਸਾਰੇ ਇਹੋ ਜਿਹੇ ਜ਼ਿਮੀਂਦਾਰ ਆ ਜਿਨ੍ਹਾਂ ਕੋਲੇ ਟਰੈਕਟਰ ਹੈ ਨਹੀਂ, ਤੇ ਉਹਨਾਂ ਤੋਂ ਸੇਵਾ ਲੈ ਲਓ ਯਾਰ।